ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਬੱਬਰੀ ਦੇ ਬਾਹਰ ਜੀਟੀ ਰੋਡ ਤੇ ਇੱਕ ਸੜਕ ਹਾਦਸੇ ਵਿੱਚ ਇੱਕ ਗਰਭਵਤੀ ਔਰਤ ਦੀ ਮੌਤ ਹੋਣ ਦੀ ਖਬਰ ਮਿਲੀ ਹੈ। ਹਸਪਤਾਲ ਦੇ ਬਾਹਰੋਂ ਨਿਕਲਦੀ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਦੋ ਈ-ਰਿਕਸ਼ਾ ਆਪਸ ਵਿੱਚ ਟਕਰਾਉਣ ਤੋਂ ਬਾਅਦ ਇੱਕ ਸਵਿਫਟ ਕਾਰ ਵੀ ਇਨ੍ਹਾਂ ਈ-ਰਿਕਸ਼ਾ ਵਿੱਚ ਆ ਟਕਰਾਈ, ਜਿਸ ਨਾਲ ਇੱਕ ਗਰਭਵਤੀ ਔਰਤ ਦੀ ਮੌਤ ਹੋ ਗਈ। ਹਾਦਸੇ ਵਿੱਚ ਦੋ ਬੱਚੀਆਂ ਸਮੇਤ ਛੇ ਹੋਰ ਲੋਕ ਵੀ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ।
ਰਣਜੀਤ ਨਾਮ ਹੈ ਸਰ। ਅਸੀਂ ਆਏ ਕਦੇ ਸੀ ਆਟੋ 'ਚ ਬਹਿ ਕੇ, ਜਨਾਨੀ ਮੈਂ ਚੈੱਕ ਕਰਾਉਣਾ ਸੀ, ਬੱਚਾ ਹੋਣ ਵਾਲਾ ਸੀ ਨਾ, ਉਹਦੇ ਕਰਕੇ ਇੱਥੇ ਚੈਕਿੰਗ ਕਰਾਉਣ ਸਾਲੀ ਮਿੰਟ ਲੱਗੀ ਦੀ ਇੱਥੇ। ਤੇ ਪਤਾ ਨਹੀਂ ਲੱਗਾ ਕਿਹੜੇ ਮੌਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ ਇੱਥੇ ਆਣ ਕੇ ਬਾਈਪਾਸ ਨਾਲ ਹੀ ਬਾਹਰ ਦੀ ਸਾਈਡ ਤੇ ਆ। ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਪਿੱਛੋਂ। ਉਹ ਜਿੱਦਾਂ ਵੱਜਾ, ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਨੂੰ ਸਾਹਮਣੇ ਪੈ ਗਿਆ। ਉਹ 'ਚ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮੁਸ਼ਕਲ ਕੱਢੀ ਕਾਰ, ਚੁੱਕ ਕੇ ਕੱਢੀ ਸਗੋਂ ਬਾਹਰ। ਸਿਰ ਦੇ ਉੱਤੇ ਚੜ ਟਾਇਰ ਚੜ ਗਿਆ ਸਗੋਂ। ਗੱਡੀ ਵਿੱਚ ਹੀ ਵੱਜੀ ਆ ਉਹ। ਮਹੀਨਾ ਇੱਕ ਰਹਿ ਗਿਆ ਭਈ ਉਹ ਇਹੋ ਦਿਨ ਮਹੀਨੇ ਚ ਹੋਏ ਨਾ ਕੇਸ। ਬੱਚੇ ਦੋ ਕੁੜੀਆਂ ਵੇ ਦੋਨਾਂ, ਉਹਨਾਂ ਦੇ ਵੀ ਸੱਟ ਲੱਗੀ ਦੋਨਾਂ ਦੇ, ਉਹਦੇ ਗੋਡਿਆਂ ਦੇ ਤਗੜੇ ਗਏ। ਕੀ ਕਰੀ ਸਕਦੇ ਹੁਣ ਬਈ, ਉਹ ਜੋ ਹੋ ਗਿਆ ਹੋ ਗਿਆ, ਕੀ ਜੀ ਹੋ ਗਿਆ, ਹੁਣ ਕੀ ਕਰ ਸਕਦੇ ਆ ਯਾਰ।
ਮੋੜ ਲੰਘਦੇ ਸੀ ਤੇ ਟੈਂਪੂ ਸਾਈਡ 'ਤੇ ਖਿਲਾਰ ਕੇ ਖਲੋਤੇ ਆ। ਉਹ ਜਾਣ ਕੇ ਸਾਡੇ ਕਾਰ ਆਉਂਦੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ। ਮੁੜ ਕੇ ਸਮਝ ਹੀ ਨਹੀਂ ਲੱਗੀ ਕੀ ਬਣਿਆ ਸਾਨੂੰ। ਦੋ ਤੇ ਦੋ ਬੱਚੇ ਸੀ ਉਹਨਾਂ ਦੇ, ਚਾਰ ਜਣੇ ਮੇਰੇ ਹਿਸਾਬ ਨਾਲ। ਸਾਡੇ ਜਿੰਨੇ ਕੁ ਜਾਣੇ ਆ, ਸਾਰੇ ਦੇ ਲੱਗੇ ਤਕਰੀਬਨ, ਕਿਸੇ ਦੇ ਬਚਾਅ ਨਹੀਂ ਹੋਇਆ। ਗਲਤੀ ਕਾਰ ਵਾਲੇ ਦੀ ਭਾਜੀ, ਤੁਸੀਂ ਮੰਨ ਲਓ ਕਾਰ ਵਾਲੇ ਲਿਆ ਕੇ ਵਿੱਚ ਮਾਰਿਆ, ਉਹ ਟੈਂਪੂ ਵਿੱਚ ਵੱਜਾ। ਕਾਰ ਵਾਲੇ ਦੀ ਕਾਰ ਵਾਲਾ ਤੇਜ਼ ਆਉਣ ਡਿਆ ਵਾ। ਗਾੜੀ ਪਰਮਾਤਮਾ ਜਾਣੇ ਕੀ ਕੀਤਾ ਉਹਨੇ, ਗੱਡੀ ਕਿੱਦਾਂ ਤੇਜ਼ ਆਉਣ ਡਿਆ। ਉਹ ਜਨਾਨੀ ਜੋ ਅੱਜ ਬੱਚਾ ਹੋਣ ਵਾਲਾ ਸੀ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।